ਇਹ ਹੈਗਾ ਜੀ toll plaza Sangrur Barnala national highway ਤੇ ਬਣਿਆ ਹੋਇਆ। ਬਹੁਤ ਵੀਰ ਇੱਥੋਂ ਦੀ ਲੰਘਦੇ ਹੋਣਗੇ। National Highway of Authority of India ਦਾ ਉੱਪਰ ਨਾਮ ਲਿਖਿਆ ਹੋਇਆ। ਬਹੁਤ ਟਾਈਮ ਦਾ ਖੜਾ ਮੈਂ, ਮੋਬਾਈਲ ਹੁਣ ਕੱਢਿਆ, ਮੈਂ ਕਿਹਾ ਚਲੋ ਦੇਖੀਏ, ਤੁਹਾਨੂੰ ਵੀ ਦਿਖਾਈਏ ਵੀ ਕਿੰਨਾ ਕੁ ਟਾਈਮ ਇੱਥੇ ਰੋਕਦੇ ਨੇ। ਸ਼ਾਇਦ ਪਤਾ ਨਹੀਂ ਤਾਂ ਵੋਟਾਂ ਕਰਕੇ ਕੋਈ ਕਾਰਨ ਹੈ। ਇੱਕ ਤਾਂ ਵੀਆਈਪੀ ਲੇਨ ਹੈ ਜਿਹੜੀ ਬੰਦ ਕਰੀ ਹੋਈ ਆ, ਪੁਲਿਸ ਹੀ ਪੁਲਿਸ ਖੜੀ ਹੈ। ਹੋ ਸਕਦਾ ਮੁੱਖ ਮੰਤਰੀ ਨੇ ਆਉਣਾ ਹੋਵੇ, ਕਿਉਂਕਿ ਵਿਧਾਨ ਸਭਾ ਦੀ ਜਿਹੜੀ ਜਿਮਨੀ ਚੋਣ ਹੈ ਉਹ ਚੱਲਦੀ ਹੈ। ਬਰਨਾਲੇ ਤੋਂ ਜਿਹੜੇ ਮੰਤਰੀ ਸੀ ਮੀਤ ਹੇਅਰ, ਉਹ ਐਮਪੀ ਬਣ ਗਏ ਤੇ ਸੀਟ ਵਿਹਲੀ ਹੋ ਗਈ। ਹੁਣ ਇੱਥੇ ਇਲੈਕਸ਼ਨ ਹੋ ਰਹੀ ਆ ਪੰਜਾਬ 'ਚ ਚਾਰ ਸੀਟਾਂ ਤੇ ਜਿਹੜੀ ਹੋਣੀ ਹੈ। ਇਹਦੇ ਲਈ ਲੋਕਾਂ ਦਾ ਕਚੂਮਰ ਕਿਵੇਂ ਕੱਢਿਆ ਜਾਂਦਾ ਇਹ ਤੁਹਾਨੂੰ ਦੇਖਣ ਨੂੰ ਮਿਲੂਗਾ। ਤੁਹਾਨੂੰ ਪੁਲਿਸ ਹੀ ਪੁਲਿਸ ਮਿਲਣੀ ਆ, ਦੇਖੋਗੇ ਆ ਟੋਲ ਟੈਕਸਾਂ ਤੇ ਵੀ ਬੈਠੇ ਆ। ਤੇ ਬਾਕੀ ਮੁੱਖ ਮੰਤਰੀ ਦੀਆਂ ਪ੍ਰਾਪਤੀਆਂ ਤਾਂ ਤੁਹਾਨੂੰ ਪਤਾ ਹੀ ਨੇ, ਆਪਾਂ ਨੂੰ ਸਭ ਨੂੰ ਹੀ ਪਤਾ, ਆਪਾਂ ਚੰਗੀ ਤਰ੍ਹਾਂ ਜਾਣਦੇ ਆ ਕਿ ਮੁੱਖ ਮੰਤਰੀ ਦੀਆਂ ਕੀ ਪ੍ਰਾਪਤੀਆਂ ਨੇ। ਜੇ ਮੈਂ ਕਾਮਨ ਮੈਨ ਦੀ ਗੱਲ ਕਰਾਂ ਤਾਂ ਹਾਲ ਇੰਨਾ ਕੁ ਬੁਰਾ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜਾ ਇਲਾਜ ਹੁੰਦਾ ਪੰਜ ਲੱਖ ਰੁਪਏ ਤੱਕ ਦਾ ਆਯੁਸ਼ਮਾਨ ਕਾਰਡ ਤੇ, ਉਹ ਬੰਦ ਹੋ ਚੁੱਕਿਆ। ਉਹਦਾ ਕਾਰਨ ਹੈ ਕਿ ਪੰਜਾਬ ਸਰਕਾਰ ਨੇ ਪੈਸੇ ਨਹੀਂ ਦਿੱਤੇ, ਕਿਉਂਕਿ ਜਿਹੜਾ ਜਿਹੜਾ ਸਿਵਲ ਹਸਪੀਟਲ ਦਾ ਸਿਸਟਮ ਹੈ ਇਹ ਚੱਲਦਾ ਕਾਰਪੋਰੇਸ਼ਨ ਦੇ through. Punjab Health System Corporation ਲਿਖਿਆ ਦੇਖਿਆ ਹੋਣਾ ਤੁਸੀਂ। ਇਹ ਕਾਰਪੋਰੇਸ਼ਨ ਬਣੀ ਹੋਈ ਆ, ਸਰਕਾਰ ਇਹਨੂੰ ਪੈਸੇ ਪੇ ਕਰਦੀ ਆ, ਪਰ ਭਗਵੰਤ ਮਾਨ ਦੀ ਸਰਕਾਰ 'ਚ ਪੈਸਿਆਂ ਦਾ ਇੰਨਾ ਕੁ ਘਾਟਾ ਪੈ ਗਿਆ ਵੀ ਇਹਨਾਂ ਤੋਂ ਪੇ ਨਹੀਂ ਕੀਤੇ ਜਾ ਰਹੇ। ਹਾਲਾਂਕਿ ਰਿਕਾਰਡ ਬਣਾਤਾ ਇਹਨਾਂ ਨੇ ਕਿ ਅੱਜ ਤੱਕ ਦਾ ਸਭ ਤੋਂ ਵੱਧ ਕਰਜ਼ਾ ਲੈਣ ਵਾਲਾ ਮੁੱਖ ਮੰਤਰੀ ਆ ਭਗਵੰਤ ਮਾਨ, ਤੇ ਕਰਜ਼ਾ ਲੈ ਕੇ ਧਰਤੀ ਤੇ ਪੰਜਾਬ ਦੀ ਤੇ ਕੁਝ ਵੀ ਨਾ ਕਰਨ ਵਾਲਾ ਮੁੱਖ ਮੰਤਰੀ ਆ ਭਗਵੰਤ ਮਾਨ। ਸਾਡਾ ਇੱਕ ਰਿਲੇਟਿਵ ਸੀ, ਸੰਗਰੂਰ ਸਿਵਲ ਹਸਪੀਟਲ ਦੇ ਵਿੱਚ ਲੈ ਗਏ ਐਮਰਜੈਂਸੀ ਦੇ ਵਿੱਚ। ਪਹਿਲਾਂ ਤਾਂ ਐਮਰਜੈਂਸੀ ਦਾ ਹਾਲ ਦੇਖਿਆ ਹੱਦ ਤੋਂ ਵੱਧ ਬਦਤਰ, ਤੇ ਉਹ ਕਹਿੰਦੇ ਜੀ ਇੱਥੇ ਕੱਟੇ ਵੱਡੇ ਮਰੀਜ਼ ਆਉਂਦੇ ਆ ਤੇ ਤੁਸੀਂ ਆਪਣੇ ਮਰੀਜ਼ ਨੂੰ ਲੈ ਜਾਓ ਆਈ ਸੀ ਯੂ ਦੇ ਵਿੱਚ। ਮੈਂ ਗੱਲ ਕੱਲ੍ਹ ਦੀ ਕਰ ਰਿਹਾ, ਅੱਜ ਸੋਲਾਂ ਨਵੰਬਰ ਹੈ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਸ਼ਹੀਦੀ ਦਿਨ ਹੈ। ਕੱਲ੍ਹ ਪੰਦਰਾਂ ਨਵੰਬਰ ਦੋ ਹਜ਼ਾਰ ਚੌਵੀ ਦੀ ਗੱਲ ਆ ਕਿ ਜਦੋਂ ਮੈਂ ਆਈ ਸੀ ਯੂ 'ਚ ਜਾ ਕੇ ਦੇਖਿਆ ਤਾਂ ਉੱਥੇ ਚੂਹੇ ਭੱਜੇ ਫਿਰਦੇ ਆ, ਮੁਸ਼ਕ ਇੰਨਾ ਮਾਰਦਾ ਕਿ ਚੰਗਾ ਭਲਾ ਤੰਦਰੁਸਤ ਬੰਦਾ ਜੇ ਉੱਥੇ ਘੰਟਾ ਅੱਧਾ ਘੰਟਾ ਬਹਿ ਜੇ ਉਹ ਬਿਮਾਰ ਹੋ ਜਾਊਗਾ।
ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਅਧੀਨ ਆਉਂਦਾ ਸਿਵਲ ਹਸਪਤਾਲ ਸੰਗਰੂਰ, ਜਿਹੜਾ ਸੀਐਮ ਸਿਟੀ ਹੈ, ਮੁੱਖ ਮੰਤਰੀ ਦੇ ਘਰ ਦੇ ਕੋਲੇ ਹੈ ਬਿਲਕੁਲ। ਉਹਦੀ ਗੱਲ ਦੱਸਦਾ ਮੈਂ ਤੁਹਾਨੂੰ ਬਈ, ਉੱਥੇ ਜੇ ਕੋਈ ਬ੍ਰੇਨ ਹੈਮਰੇਜ ਵਾਲਾ ਚਲਿਆ ਗਿਆ, ਵੀ ਦਿਮਾਗ ਦੀ ਨਾੜ ਫਟ ਗਈ ਜੀ, ਸਿਰ ਦੀ ਕੋਈ ਨਾੜ ਫਟ ਗਈ, ਇਲਾਜ ਹੀ ਹੈ ਨਹੀਂ। ਸਿਰਫ ਦੋ ਸ਼ਬਦ ਲਿਖਦੇ ਨੇ ਉਹਨਾਂ ਨੇ, ਰੈਫਰ ਟੂ ਪਟਿਆਲਾ। ਵਾਲੇ ਮੁੱਖ ਮੰਤਰੀ ਰਹੇ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਪਟਿਆਲੇ 'ਚ ਹਸਪਤਾਲ ਬਣਿਆ ਹੋਇਆ ਰਜਿੰਦਰਾ। ਆਪਾਂ ਨੂੰ ਪਤਾ ਹੈ ਵੀ ਜਦੋਂ ਆਮ ਕਿਤੇ ਨਾ ਸਾਂਭਿਆ ਜਾਵੇ ਤਾਂ ਰਜਿੰਦਰਾ ਰੈਫਰ ਕਰ ਦਿੰਦੇ ਆ। ਜਾਂ ਉਸ ਤੋਂ ਬਾਅਦ ਬਾਦਲ ਰਹੇ ਨੇ, ਜਿਨ੍ਹਾਂ ਨੂੰ ਸਭ ਤੋਂ ਵੱਧ ਭੰਡਿਆ ਜਾਂਦਾ, ਉੱਥੇ ਏਮਜ ਬਣਿਆ ਹੋਇਆ ਜਿਹਦੇ 'ਚ ਵਰਲਡ ਕਲਾਸ ਦੀਆਂ ਸਹੂਲਤਾਂ ਨੇ ਏਮਜ ਦੇ ਵਿੱਚ। ਪਰ ਜਿਹੜਾ ਹੁਣ ਮੁੱਖ ਮੰਤਰੀ ਚੱਲ ਰਿਹਾ, ਜਿਹੜਾ ਬਾਨਵੇਂ ਹਜ਼ਾਰ ਕਰੋੜ ਰੁਪਈਏ ਦਾ ਕਰਜ਼ਾ ਲੈ ਚੁੱਕਿਆ, ਉਸ ਮੁੱਖ ਮੰਤਰੀ ਦੇ ਘਰ ਦੇ ਕੋਲੇ ਵਾਲੇ ਜ਼ਿਲ੍ਹੇ ਦੇ ਸਭ ਤੋਂ ਵੱਡੇ ਹਸਪਤਾਲ ਦੇ ਆਈਸੀਯੂ ਦੇ ਵਿੱਚ ਚੂਹਿਆਂ ਦੀਆਂ ਮੀਂਕਣਾਂ ਦਾ ਬੱਠਲ ਭਰ ਲਓ ਭਾਵੇਂ ਅੱਜ ਜਾ ਕੇ ਸੋਲਾਂ ਨਵੰਬਰ ਨੂੰ। ਇਹ ਹਾਲਾਤ ਨੇ ਇਹਨਾਂ ਦੇ, ਤੇ ਸਾਰੀ ਹੁਣ ਇਹਨਾਂ ਨੇ ਤਾਕਤ ਇੱਥੇ ਝੋਕ ਰੱਖੀ ਆ। ਲੋਕਾਂ ਨੂੰ ਸਮਝਦੇ ਆ ਬਕਾਊ, ਅਸਲ ਸਮਝਣ ਵੀ ਕਿਉਂ ਨਾ, ਲੋਕ ਸਾਡੇ ਉਹੋ ਜਿਹੇ ਹੋਏ ਵੀ ਖੜੇ ਆ। ਇੱਥੇ ਆਉਣਗੇ, ਐਲਾਨ ਕਰ ਦੇਣਗੇ ਦੋ ਚਾਰ, ਜਾਂ ਕਰ ਦਿਆਂਗੇ, ਉਹ ਕਰ ਦਿਆਂਗੇ ਜੀ, ਐਂ ਕਰ ਦਿਆਂਗੇ। ਇੱਕ ਆ ਲਾਲਾ ਜੀ ਦੀ ਫੋਟੋ ਲਾ ਲੈਂਦੇ ਨੇ। ਇਹ ਲਾਲਾ ਕਹਿੰਦਾ ਹੁੰਦਾ ਸੀ, ਹਮੇਂ ਪਤਾ ਹੈ ਕੈਸੇ ਪੰਜਾਬ ਕਾ ਕਰਜ਼ਾ ਉਤਾਰਨਾ ਹੈ, ਤਿੰਨ ਲੱਖ ਕਰੋੜ ਕਾ। ਜਦ ਕਿ ਉਦੋਂ ਤਿੰਨ ਲੱਖ ਕਰੋੜ ਦਾ ਕਰਜ਼ਾ ਨਹੀਂ ਸੀ ਪੰਜਾਬ ਸਿਰ, ਦੋ ਲੱਖ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸੀ, ਜਿਹੜਾ ਕਿ ਅੱਜ ਲਗਭਗ ਤਿੰਨ ਲੱਖ ਸੱਠ ਹਜ਼ਾਰ ਕਰੋੜ ਰੁਪਏ ਦਾ, ਚੌਂਹਠ ਹਜ਼ਾਰ ਕਰੋੜ ਰੁਪਏ ਦਾ ਹੋਇਆ ਖੜਾ। ਤੇ ਇਹਨਾਂ ਨੇ ਨਵਾਂ ਕਰਜ਼ਾ ਲੈ ਕੇ ਕਰਿਆ ਕੀ, ਇਹ ਤੁਸੀਂ ਸਭ ਚੰਗੀ ਤਰ੍ਹਾਂ ਜਾਣਦੇ ਹੋ। ਗੁਜਰਾਤ ਦੇ ਵਿੱਚ ਮਸ਼ਹੂਰੀਆਂ ਕਰੀਆਂ ਆ ਜਿਹੜੇ ਹੁਣ ਬਾਗੀ ਹੋਏ ਵੇ ਨੇ ਬਰਨਾਲੇ ਤੋਂ ਬਾਠ ਸਾਹਿਬ, ਗੁਰਦੀਪ ਬਾਠ ਦੱਸਦਾ, ਕਹਿੰਦਾ ਅਸੀਂ ਤਿੰਨ ਮਹੀਨੇ ਲਾ ਕੇ ਆਏ। ਤਿੰਨ ਮਹੀਨੇ ਇਹ ਰਹੇ ਤਾਂ ਕਿਹਦੇ ਖਰਚੇ ਤੇ ਰਹੇ? ਵਧੀਆ ਹੋਟਲਾਂ ਦੇ ਵਿੱਚ ਕਮਰੇ ਮਿਲਦੇ ਸੀ, ਵਧੀਆ ਖਰਚੇ ਸੀ। ਕਹਿ ਲਓ ਵੀ ਇੱਕ ਇੱਕ ਬੰਦੇ ਤੇ ਨਹੀਂ ਬਾਹਲਾ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਆ ਦਿਹਾੜੀ ਦਾ ਖਰਚਾ ਜਾ ਰਿਹਾ ਸੀ। ਉਹ ਖਰਚਾ ਪੰਜਾਬ ਦੇ ਸਿਰੋਂ ਕੀਤਾ ਜਾ ਰਿਹਾ ਸੀ। ਜਿੰਨਾ ਚਿਰ ਗੁਜਰਾਤ 'ਚ ਪ੍ਰਚਾਰ ਹੋਇਆ, ਇੱਧਰ ਸਾਊਥ ਸਾਈਡ ਹੋਇਆ, ਕਰਨਾਟਕ ਵੱਲ, ਹਰਿਆਣੇ ਦੇ ਵਿੱਚ ਹੋਇਆ, ਆਲ ਓਵਰ ਇੰਡੀਆ ਦੀਆਂ ਸਾਰੀਆਂ ਅਖਬਾਰਾਂ ਭਰੀਆਂ ਪਈਆਂ ਹੁੰਦੀਆਂ ਸੀ। ਉਹ ਅਖਬਾਰਾਂ ਭਰ ਕੇ ਕਰਦੇ ਕੀ ਸੀ? ਬੱਲੇ ਬੱਲੇ ਕਰਦੇ ਸੀ ਲਾਲਾ ਜੀ ਦੀ, ਕਿ ਲਾਲਾ ਜੀ ਨੇ ਪੰਜਾਬ 'ਚ ਰਾਜ ਕੀਤਾ, ਬਹੁਤ ਤਰੱਕੀ ਕਰਾਤੀ ਪੰਜਾਬ ਦੀ, ਤਿੰਨ ਸੌ ਯੂਨਿਟ ਬਿਜਲੀ ਮੁਫਤ ਦੇਤੀ।
ਤਿੰਨ ਸੌ ਯੂਨਿਟ ਬਿਜਲੀ ਜਿਨ੍ਹਾਂ ਨੂੰ ਚੰਗੀ ਲੱਗਦੀ ਆ, ਮੈਂ ਉਹਨਾਂ ਨੂੰ ਦੱਸ ਦਿਆਂ, ਇਹ ਤਿੰਨ ਸੌ ਯੂਨਿਟ ਇਸ ਤਰ੍ਹਾਂ ਗੀ ਜਿਵੇਂ ਤੁਹਾਡੇ ਕੋਲ ਪੰਜ ਸੱਤ ਕਿੱਲੇ ਜ਼ਮੀਨ ਦੇ ਹੋਣ ਤੇ ਤੁਹਾਨੂੰ ਮੰਗਿਆ ਹੋਇਆ ਹਜ਼ਾਰ ਰੁਪਈਆ ਮਿਲਦਾ ਹੋਵੇ ਘਰੋਂ ਲਾਮ ਸਾਮ ਜਾਣ ਆਉਣ ਨੂੰ, ਤੇ ਮੈਂ ਤੁਹਾਨੂੰ ਕਹਿ ਦਿਆਂ ਵੀ ਮਿੱਤਰੋ ਤੁਹਾਡੇ ਘਰ ਦੀ ਜ਼ਿੰਮੇਵਾਰੀ ਦਿਓ ਮੈਨੂੰ, ਮੈਂ ਤੁਹਾਨੂੰ ਪੰਦਰਾਂ ਹਜ਼ਾਰ ਰੁਪਈਆ ਦਿਆ ਕਰੂੰ। ਲੈ ਯਾਦ ਹੀ ਕਰਦੇ ਸੀ, ਆ ਜਾਂਦੇ ਆ, ਆਹ ਗਿਣ ਲਿਓ ਗੱਡੀਆਂ। ਇਹਨਾਂ ਨੇ ਕੀ ਕੀਤਾ, ਜਿਵੇਂ ਮੈਂ ਕਹਿ ਦਿਆਂ ਪੰਜ ਕਿੱਲਿਆਂ ਵਾਲੇ ਨੂੰ ਵੀ ਤੁਸੀਂ ਲਾਮ ਸਾਮ ਜਾਣਾ ਹੋਇਆ ਕਰੋ, ਮੇਰੇ ਤੋਂ ਪੰਜ ਹਜ਼ਾਰ ਲੈ ਕੇ ਜਾਇਆ ਕਰੋ, ਮੈਨੂੰ ਬਣਾਓ ਮੋਹਰੀ ਤੁਹਾਡੇ ਘਰ ਦਾ, ਤੇ ਉਹ ਮੇਰੀਆਂ ਗੱਲਾਂ 'ਚ ਆ ਕੇ ਬਣਾ ਦੇਣ। ਮੁੜ ਕੇ ਮੈਂ ਜ਼ਮੀਨ ਧਰ ਦਿਆਂ ਅਗਲੇ ਦੀ ਸਾਰੀ ਗਹਿਣੇ, ਪੰਜ ਹਜ਼ਾਰ ਦਿਆ ਕਰਾਂ ਉਹਨਾਂ ਨੂੰ ਤੇ ਪੰਜਾਹ ਹਜ਼ਾਰ ਪਾਇਆ ਕਰਾਂ ਆਪਦੀ ਜੇਬ 'ਚ। ਉਹ ਕੰਮ ਪੰਜਾਬੀਓ ਸਾਡੇ ਨਾਲ ਹੋ ਗਿਆ, ਜਿਨ੍ਹਾਂ ਨੂੰ ਤਿੰਨ ਸੌ ਯੂਨਿਟ ਲੱਗਦੀ ਆ ਵੀ ਮੁਫਤ ਮਿਲ ਗਈ, ਪੁਰਾਣਿਆਂ ਨੇ ਕੀ ਕਰਤਾ। ਆ ਜਿਹੜੇ ਰੋਡਾਂ ਤੇ ਤੁਰੇ ਫਿਰਦੇ ਆ, ਜਿਹੜਿਆਂ ਤੇ ਇਹ ਘੁੰਮਦੇ ਫਿਰਦੇ ਆ, ਇਹ ਸਭ ਪੁਰਾਣਿਆਂ ਦੀ ਮਿਹਰਬਾਨੀ ਹੈ। ਆ ਜਿਹੜੇ ਭਮੱਕੜ ਗੱਡੀਆਂ ਚੋਂ ਬਾਹਰ ਕੱਢੀ ਆਉਂਦੇ ਆ ਨਾ ਝੰਡੇ, ਇਹ ਪੁਰਾਣਿਆਂ ਦੇ ਬਣਾਏ ਰੋਡ ਨੇ, ਪੁਰਾਣਿਆਂ ਦੇ ਬਣਾਏ ਹਸਪਤਾਲ ਨੇ, ਪੁਰਾਣਿਆਂ ਦੇ ਬਣਾਏ ਸਕੂਲ ਨੇ। ਆ ਜਿਹੜੀਆਂ ਗੱਡੀਆਂ 'ਚ ਮਹਿੰਗੀਆਂ 'ਚ ਘੁੰਮਦੇ ਫਿਰਦੇ, ਉਹ ਵੀ ਪੁਰਾਣਿਆਂ ਦੀ ਮਿਹਰਬਾਨੀ ਨਾਲ ਉਹ ਕੰਪਨੀਆਂ ਇੱਥੇ ਆਈਆਂ ਨੇ। ਜਿਹੜੇ ਤੁਸੀਂ ਹਾਲਾਤ ਪੈਦਾ ਕੀਤੇ ਹੋਏ ਨੇ, ਜਿਵੇਂ ਫੋਰਡ ਛੱਡ ਕੇ ਚਲੀ ਗਈ ਬੀਜੇਪੀ ਦੇ ਰਾਜ 'ਚ, ਤੁਹਾਡੇ ਰਾਜ 'ਚ ਆ ਗਿਆ ਹੱਥ ਕੰਮ, ਤਾਂ ਹੋ ਸਕਦਾ ਟੋਇਟਾ ਵਾਲੀਆਂ ਵੀ ਛੱਡ ਕੇ ਚਲੀਆਂ ਜਾਣ ਇਹ ਜਿਹੀਆਂ ਕੰਪਨੀਆਂ, ਟੋਇਟਾ, ਹੁੰਡਾਈ, ਕੀਆ ਵਗੈਰਾ ਵਗੈਰਾ, ਆ ਜੈਗੂਆਰ ਜਾਂਦੀ ਆ। ਇਹ ਸਭ ਪੁਰਾਣਿਆਂ ਦੀ ਮਿਹਰਬਾਨੀ ਹੈ। ਹਾਲਾਂਕਿ ਉਹ ਵੀ ਕੋਈ ਬਹੁਤੇ ਚੰਗੇ ਨਹੀਂ ਸੀ, ਪਰ ਇਹਨਾਂ ਨਾਲੋਂ ਬਹੁਤ ਚੰਗੇ ਸੀ। ਸੋ ਦੋਸਤੋ, ਸਾਡੀ ਸਟੇਟ ਨੂੰ ਲੁੱਟਿਆ ਜਾ ਰਿਹਾ, ਬਰਬਾਦ ਕੀਤਾ ਜਾ ਰਿਹਾ। ਸਾਨੂੰ ਲੋਕਾਂ ਨੂੰ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਨੇ। ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਨਾ, ਮੈਂ ਇੱਕੋ ਹੀ ਬੇਨਤੀ ਕਰੂੰ ਕਿ ਕਿਤਾਬਾਂ ਲਿਆਇਆ ਕਰੋ ਪੰਜ ਚਾਰ, ਉਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਪੜ੍ਹਿਆ ਕਰੋ ਇੱਕ ਕਿਤਾਬ ਨੂੰ, ਜਿਹੀ ਜੀ ਮਰਜ਼ੀ ਲਿਆਓ। ਉਸ ਤੋਂ ਬਾਅਦ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਡੀਪ ਸਟੇਟ ਨਾਲ ਸੰਬੰਧਿਤ ਜਾਣਕਾਰੀ ਇਕੱਠੀ ਕਰੋ ਜਾਂ ਤੁਸੀਂ ਰਾਜਨੀਤੀ ਨਾਲ ਸੰਬੰਧਿਤ ਜਾਣਕਾਰੀ ਇਕੱਠੀ ਕਰੋ। ਜਿਵੇਂ ਹੁਣ ਆਹ ਸੀਨੀਅਰ ਪੱਤਰਕਾਰ ਸਰਦੇਸਾਈ ਕਿਹੜੇ ਨੇ, ਉਹਨਾਂ ਦੀ ਕਿਤਾਬ ਆਈ ਹੈ ਇੱਕ ਜੈਨ ਸਾਹਿਬ ਬਾਰੇ। ਹੁਣ ਤੁਹਾਡੇ ਚੋਂ ਮੈਨੂੰ ਨਹੀਂ ਪਤਾ ਜੈਨ ਸਾਹਿਬ ਨੂੰ ਕਿੰਨੇ ਕੁ ਜਾਣਦੇ ਆ। ਸਾਡੇ ਲੋਕਾਂ ਦੀ ਗਾੜ੍ਹੀ ਕਮਾਈ ਦੇ ਨਾਲ, ਖੂਨ ਪਸੀਨੇ ਦੇ ਨਾਲ ਜਿਹੜਾ ਪੈਸਾ ਇਕੱਠਾ ਕਰਿਆ ਜਾਂਦਾ ਨਾ ਟੈਕਸ ਦੇ ਰੂਪ 'ਚ, ਆਹ ਟਰੱਕ ਜਾਂਦੇ ਆ, ਮਾਲ ਢੋਂਦੇ ਫਿਰਦੇ ਆ, ਇਹਦੇ 'ਚ ਪਾ ਕੇ ਸਤਾਈ ਅਠਾਈ ਰੁਪਈਏ ਲੀਟਰ ਵਾਲਾ ਤੇਲ ਜਿਹੜਾ ਸੌ ਰੁਪਈਏ ਲੀਟਰ ਦਾ ਇਹਨਾਂ ਤੋਂ ਲਿਆ ਜਾਂਦਾ, ਜਾਂ ਮੈਂ ਗੱਡੀ ਲਈ ਜਾਂਦਾ, ਇਹ ਪੈਸਾ ਜਿਹੜਾ ਆਪਣੀ ਮਿਹਨਤ ਦੀ ਕਮਾਈ ਚੋਂ ਰੁੱਗ ਭਰ ਕੇ ਕੱਢਿਆ ਜਾਂਦਾ, ਇਹ ਪੈਸਾ ਇਸ ਲਈ ਖਰਚਿਆ ਜਾਂਦਾ ਵੀ ਇੱਕ ਨਿਕੰਮੇ ਬੰਦੇ ਨੂੰ ਕਿੰਗ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾ ਸਕੇ।
ਤੇ ਇਹਦੇ ਨਾਲ ਨਾਲ ਤੁਸੀਂ ਆ ਫਲੈਕਸਾਂ ਵੀ ਦੇਖਦੇ ਜਾਇਓ ਲੱਗੀਆਂ ਹੋਈਆਂ। ਹੁਣ ਤਾਂ ਵੋਟਾਂ ਨੇ, ਸਾਰਿਆਂ ਨੇ ਹੀ ਪੈਸੇ ਖਰਚੇ ਹੋਏ ਨੇ, ਤੇ ਵੋਟਾਂ ਤੋਂ ਬਾਅਦ ਤੁਸੀਂ ਦੇਖਿਓ ਕਿਸੇ ਇੱਕ ਪਾਰਟੀ ਦੀਆਂ ਲੱਗੀਆਂ ਹੋਣਗੀਆਂ ਕਿ ਜੀ ਅਸੀਂ ਫਲਾਨੇ ਬੰਦੇ ਫੜ ਲਏ। ਕਿੰਨੇ ਬੰਦੇ ਫੜ ਲਏ ਜੀ? ਦੋ ਸੌ ਤੇਤੀ। ਕੌਣ ਫੜ ਲਏ ਇਹ ਨਹੀਂ ਪਤਾ, ਕੀ ਕਸੂਰ ਸੀ ਇਹ ਨਹੀਂ ਪਤਾ। ਜਿਹੜੇ ਕਹਿੰਦੇ ਸੀ ਫੜਨੇ ਆ, ਸਰੇਆਮ ਚਿੱਟਾ ਵੇਚਦੇ ਆ ਜੀ, ਗਲ ਤੋਂ ਫੜ ਕੇ ਧੂ ਕੇ ਸਿੱਟਾਂਗੇ ਜੇਲ੍ਹਾਂ 'ਚ, ਫਲਾਨਿਆਂ ਨੇ ਬੇਅਦਬੀ ਕੀਤੀ ਆ, ਚੌਵੀ ਘੰਟਿਆਂ 'ਚ ਇਨਸਾਫ ਬੇਅਦਬੀ ਦਾ, ਮਾਰਾਂਗੇ ਜੇਲ੍ਹ 'ਚ ਜਾ ਕੇ ਬਾਦਲਾਂ ਨੂੰ, ਫਲਾਨਿਆਂ ਨੇ ਐਂ ਕੀਤਾ, ਢਮਕਾਨਿਆਂ ਨੇ ਐਂ ਕੀਤਾ। ਉਹ ਗੱਲਾਂ ਦਾ ਕੜਾਹ ਸੀ, ਖੁਸ਼ਬੂ ਬੜੀ ਆਉਂਦੀ ਸੀ, ਕਈਆਂ ਨੂੰ ਲੱਗਦਾ ਸੀ ਵੀ ਇਹ ਭੁੱਖ ਮਾਰ ਦੂ, ਪਰ ਉਹ ਮੁੜ ਕੇ ਪਤਾ ਲੱਗਿਆ ਵੀ ਇਹ ਖਾਲੀ ਕੜਾਹੀ ਉਹ ਖੜਕਾਈ ਗਏ ਨੇ।